ਕੱਲ੍ਹ ਵੀ ਤੁਸੀਂ ਜ਼ਿਕਰ ਕੀਤਾ ਸੀ ਕੰਚਨਪ੍ਰੀਤ ਜੀ ਹੋਰਾਂ ਦਾ, Sukhwinder Kaur ਰੰਧਾਵਾ ਜੀ ਦੇ ਬੇਟੀ ਨੇ ਉਹ ਅਕਾਲੀ ਦਲ ਵੱਲੋਂ ਜਿਹਨਾਂ ਜਿਹੜੇ ਉਮੀਦ ਸੀ ਉਮੀਦਵਾਰ ਸੀ ਉਹ, ਅਤੇ ਉਹਨਾਂ 'ਤੇ ਪਰਚਾ ਹੋਇਆ ਹੈ ਚੋਣ ਕਮਿਸ਼ਨ ਵੱਲੋਂ। ਮਿੰਟੂ ਜੀ, ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ।
ਵੈਸੇ ਮੈਂ ਇੱਕ ਛੋਟੀ ਜਿਹੀ ਨਾ ਕਲਿੱਪ ਦੇਖੀ ਸੀਗੀ ਕਿਤੇ ਕਿ Kanchanpreet Kaur ਜਿਹੜੀ ਹੈ ਨਾ, ਉਹ ਕਿਸੇ ਪੋਲਿੰਗ ਬੂਥ ਦੇ ਨੇੜੇ ਤੇੜੇ ਸੀ, ਵਰਕਰ ਸੀਗੇ, ਗੱਡੀਆਂ ਵਗੈਰਾ, ਤਾਂ ਉੱਥੇ ਜਿਹੜੇ ਨਵੇਂ ਐਸਐਸਪੀ ਆਏ ਲਾਂਬਾ ਸਾਹਿਬ,
ਹੂੰ ਲਾਮਾ ਸਾਹਿਬ, ਬਿਲਕੁਲ ਜੀ।
ਲਾਂਬਾ ਸਾਹਿਬ ਉੱਥੇ ਅੰਗਰੇਜ਼ੀ ਦੇ ਵਿੱਚ ਕਹਿ ਰਹੇ ਆ ਕਿ ਬਈ ਇੱਥੇ ਅਲਾਉ ਨਹੀਂ ਹੈ ਪੰਜ ਬੰਦਿਆਂ ਤੋਂ ਜ਼ਿਆਦਾ ਇਕੱਠ, ਤੁਹਾਡੇ ਤੇ ਕਾਰਵਾਈ ਹੋਏਗੀ।
ਹੂੰ ਜੀ।
ਯਾਨੀ ਉਹ ਉੱਥੇ ਹੀ ਵਾਰਨ ਕਰ ਰਹੇ ਸੀਗੇ।
ਹੂੰ
ਉਹ ਕਲਿੱਪ ਮੈਂ ਦੇਖੀ ਆ ਤੇ ਉਹਦੇ ਵਿੱਚ ਮਤਲਬ Kanchanpreet Kaur ਜਿਹੜੇ ਆ ਉਹ ਥੋੜਾ ਕਹਿ ਵੀ ਰਹੇ ਆ ਕਿ ਕਾਹਦੀ ਕਾਰਵਾਈ, ਕੁਛ ਇਸ ਤਰ੍ਹਾਂ ਦੇ ਉਹਨਾਂ ਦੇ ਸ਼ਬਦਾਂ ਦੇ ਐਕਸਚੇਂਜ ਦੇਖੇ ਆਪਾਂ ਨੇ।
ਜੀ।
ਤਾਂ ਉਸ ਤੋਂ ਬਾਅਦ ਹੁਣ ਇਹ ਖਬਰ ਆਉਂਦੀ ਹੈ ਕਿ ਇਹਨਾਂ ਤੇ ਮਾਮਲਾ ਦਰਜ ਹੋ ਗਿਆ।
ਹੂੰ
ਕਿਤੇ ਉਹੀ ਕਲਿੱਪ ਦਾ ਰੌਲਾ ਤਾਂ ਨਹੀਂ?
ਕਸੇਲ ਪਿੰਡ ਦੀ ਦੱਸ ਰਹੇ ਨੇ ਮਿੱਤਰ ਰਵਿੰਦਰ।
ਕਸੇਲ ਪਿੰਡ ਦੀ, ਕਸੇਲ ਪਿੰਡ ਹੈਗਾ ਜੀ, ਹਾਂਜੀ,
ਹਾਂਜੀ ਹਾਂਜੀ, ਇਹ ਉੱਥੋਂ ਦੀ ਕਹਿੰਦੇ ਵੀਡੀਓ ਹੈ ਉਹ।
ਓਕੇ। ਅੱਛਾ, ਫਿਰ ਇਹ ਮਾਮਲਾ ਉੱਥੋਂ ਦਾ ਹੀ ਬਣ ਗਿਆ ਕਿ ਜਿੱਥੇ ਐਸਐਸਪੀ ਸਿੱਧਾ, ਕਿਉਂਕਿ ਛੋਟਾ ਅਧਿਕਾਰੀ ਹੁੰਦਾ ਕਈ ਵਾਰ ਜਿਹੜਾ ਛੋਟੇ ਰੈਂਕ ਵਾਲਾ, ਉਹ ਗੱਲ ਆਈ ਗਈ ਵੀ ਕਰ ਦਿੰਦਾ ਕਿ ਯਾਰ ਕਾਹਨੂੰ ਕੋਈ ਗੱਲ ਨਹੀਂ ਹੈ, ਚਲੋ ਮਾੜਾ ਮੋਟਾ ਹੁੰਦਾ ਵੀ ਹੈ ਇੱਧਰ ਉੱਧਰ, ਪਰ ਕਿਉਂਕਿ ਲਾਂਬਾ ਸਾਹਿਬ ਨੂੰ ਉਹਨਾਂ ਨੇ ਉਚੇਚ ਦੇ ਨਾਲ ਨਿਯੁਕਤ ਕੀਤਾ ਸੀਗਾ।
ਹੂੰ ਜੀ ਜੀ। ਹੂੰ ਬਿਲਕੁਲ।
ਵੈਸੇ ਅੱਜ ਮੈਨੂੰ ਕਿਸੇ ਸੱਜਣ ਨੇ ਉੱਥੇ ਇੱਕ ਹੋਰ ਜਾਣਕਾਰੀ ਦਿੱਤੀ ਕਿ ਜਿਹੜੀ ਇੱਥੇ ਸਿਕਿਉਰਿਟੀ ਦੀ ਅਬਜ਼ਰਵਰ ਬੀਬੀਸੀ ਬਾਹਰੋਂ ਲਾਈ, ਉਹਨੇ ਦੱਸਦੇ ਆ ਕਿ ਇਸ ਇਲੈਕਸ਼ਨ ਨੂੰ ਸੁੱਖ ਸ਼ਾਂਤੀ ਨਾਲ ਨੇਪਰੇ ਚਾੜਨ ਵਾਸਤੇ ਬਹੁਤ ਵਧੀਆ ਕੰਮ ਕੀਤਾ।
ਹੂੰ
Tarn Taran ਤੋਂ ਹੀ ਕੋਈ ਸੱਜਣ ਸੀ। ਵੈਸੇ ਮੈਨੂੰ Tarn Taran ਤੋਂ ਟੇਵੇ ਵੀ ਬਹੁਤ ਭੇਜੇ ਹੋਏ ਲੋਕਾਂ ਨੇ, Tarn Taran ਦੇ ਬਹੁਤ ਟੇਵੇ ਭੇਜੇ ਕਈਆਂ ਨੇ, ਤੇ ਗਿਣਤੀ ਵੀ ਭੇਜੀ ਹੋਈ ਆ ਵੋਟਾਂ ਦੀ ਕਿ ਇੰਨੀਆਂ ਵੋਟਾਂ ਇਹਨੂੰ ਨਿਕਲਣਗੀਆਂ, ਇੰਨੀਆਂ ਵੋਟਾਂ ਇਹਨਾਂ ਨੂੰ ਨਿਕਲਣਗੀਆਂ।
ਜੀ। ਹੂੰ
ਜਿਹਦਾ ਸਟੀਕ ਗਿਆ ਫਿਰ ਉਹ ਆਪਾਂ ਦੱਸ ਦਿਆਂਗੇ ਕਿ ਆ ਫਲਾਣੇ ਬੰਦੇ ਦਾ ਸਟੀਕ ਗਿਆ, ਕਿਸੇ ਕੋਈ ਰਹਿ ਗਿਆ ਤੇ ਮੈਨੂੰ ਫੇਰ ਭੇਜ ਦਿਓ।
ਕਿਆ ਬਾਤ ਹੈ। ਹਾਂ ਜੀ ਜੀ। ਹਾਂ, ਅਜੇ ਮੌਕਾ ਹੈਗਾ।
ਹਾਂਜੀ, ਆ ਪਿੱਛੇ ਜੇ ਕਿਹੜਾ ਇਲੈਕਸ਼ਨ ਸ਼ਾਇਦ ਹੋਇਆ ਸੀਗਾ, ਉਹਦੇ 'ਚ ਇੱਕ ਵਿਅਕਤੀ ਨੇ ਮੈਨੂੰ ਕੁਝ ਘੰਟੇ ਪਹਿਲਾਂ, ਯਾਨੀ ਇੱਕ ਦਿਨ ਪਹਿਲਾਂ ਹੀ ਮੈਨੂੰ ਜੋ ਭੇਜਿਆ ਸੀਗਾ ਲਗਭਗ ਸੇਮ, ਤਾਂ ਉਹ ਮੈਂ ਮਤਲਬ ਕਿ ਚੈਟ ਦੇ ਵਿੱਚ ਸੇਵ ਕਰ ਲਿਆ ਸੁਖਮ ਸਾਹਿਬ, ਤੇ ਉਹ ਜਦੋਂ ਮੈਂ ਪਾਇਆ ਕੁਝ ਲੋਕਾਂ ਨੇ ਕਿਹਾ ਕਿ ਨਹੀਂ ਨਹੀਂ ਯਾਰ ਇਹ ਤਾਂ ਉਹ ਹੈ, ਫੇਕ ਹੈ, ਜਿੱਦਾਂ ਬਣਾ ਲੈਂਦੇ ਆ।
ਹੂੰ
ਤਾਂ ਫਿਰ ਮੈਂ ਉਹ ਚੈਟ ਦਾ ਸਕਰੀਨਸ਼ਾਟ ਤੇ ਫਿਰ ਉਹ ਵਿਅਕਤੀ ਨੂੰ ਮੈਂਸ਼ਨ ਕੀਤਾ, ਤਾਂ ਉਸ ਵਿਅਕਤੀ ਨੇ ਆ ਕੇ ਫਿਰ ਆਪਦਾ ਆਪਦਾ ਵੀ ਉਹ ਦੱਸਿਆ ਕਿ ਮੈਂ ਕਿਹਾ, ਤਾਂ ਬਿਲਕੁਲ ਸਟੀਕ ਗਿਆ ਸੀਗਾ, ਹਨਾ।
ਜੀ। ਹੂੰ ਕਈ ਵਾਰੀ ਇੱਦਾਂ ਵੀ ਹੋ ਜਾਂਦਾ। ਹੂੰ
ਤਾਂ ਇਹ ਆ ਕਿ ਹੁਣ ਦੇਖਦੇ ਆ ਇਸ ਪਰਚੇ ਦਾ, ਕਿਉਂਕਿ ਅਗਲੇ ਜਿਹੜੇ ਪਰਚੇ ਆ ਉਹਨਾਂ ਦੀ ਤੇ ਜਾਂਚ ਪੜਤਾਲ ਚੱਲ ਰਹੀ ਹੈ ਨਾ, ਜੋ ਐਸਐਸਪੀ ਰਵਜੋਤ ਗਰੇਵਾਲ ਦੇ ਕਾਰਜਕਾਲ ਦੇ ਦੌਰਾਨ ਹੋ ਗਿਆ, ਉਹਦੀ ਤੇ ਜਾਂਚ ਸਪੈਸ਼ਲ ਡੀਜੀਪੀ ਰਾਮ ਸਿੰਘ ਜੀ ਨੂੰ ਸੌਂਪ ਦਿੱਤੀ ਗਈ ਆ।
ਜੀ। ਹੂੰ
ਤੇ ਉਹ ਰਾਮ ਸਿੰਘ ਜੀ ਕਹਿੰਦੇ ਨੇ ਕਿ ਵੀ ਸਾਨੂੰ ਦੋ ਚਾਰ ਦਿਨ ਦਾ ਵਕਫਾ ਹੋਰ ਦਿਓ, ਚੋਣ ਕਮਿਸ਼ਨ ਤੋਂ ਉਹਨਾਂ ਨੇ ਸ਼ਾਇਦ ਦੋ ਕੇ ਚਾਰ ਦਿਨ ਦਾ ਸਮਾਂ ਮੰਗਿਆ ਕਿ ਅਸੀਂ ਇਹ ਸਾਰੀਆਂ ਜਿਹੜੀਆਂ ਐਫ ਆਈ ਆਰ ਦਰਜ ਹੋਈਆਂ ਨੇ ਪੜਤਾਲ ਕਰਕੇ ਰਿਪੋਰਟ ਫਿਰ ਦਿੰਦੇ ਹਾਂ।
ਹੂੰ।
ਤੇ ਇਸ ਮਾਮਲੇ ਤੇ ਜੇ ਚੋਣ ਕਮਿਸ਼ਨ ਦੀਆਂ ਹਦਾਇਤਾਂ ਤੇ ਪਰਚਾ ਹੋਇਆ ਜਾਂ ਚੋਣ ਕਮਿਸ਼ਨ ਨੇ ਕਰਵਾਇਆ ਤਾਂ ਫਿਰ ਤੇ ਬੜੀ ਮੁਸ਼ਕਲ ਵਾਲੀ ਕਹਾਣੀ ਹੈ ਨਾ, ਬਹੁਤ ਮੁਸ਼ਕਲ ਵਾਲੀ ਕਹਾਣੀ ਹੈ।
ਹੂੰ। ਜੀ ਜੀ।
ਤੇ ਇਹਨਾਂ ਦਾ ਮੇਰੇ ਖਿਆਲ ਦੇ ਨਾਲ ਇੱਕ ਚੀਜ਼ ਆਪਾਂ ਨੂੰ ਥੋੜ੍ਹੀ ਜਿਹੀ, ਚਲੋ ਕਾਹਲ 'ਚ ਨਹੀਂ ਕਰਦੇ, ਇਹਨੂੰ ਆਪਾਂ ਹੋਲਡ ਕਰ ਲੈਂਦੇ ਹਾਂ, ਰਿਜ਼ਲਟ ਆਉਣ ਦਿਓ, ਫਿਰ ਗੱਲ ਮੂੰਹ ਆਈ ਬਾਤ ਨਾ ਰਹਿੰਦੀ ਹੈ।
ਹੂੰ ਜੀ।
ਪਰ ਮੈਂ ਰੱਖ ਲਈ ਹੈ, ਯਾਦ ਮੈਂ ਰੱਖੂੰਗਾ ਕਿ ਇਲੈਕਸ਼ਨ ਵਾਲੇ ਦਿਨ ਆਪਾਂ ਜ਼ਰੂਰ ਇਹਦੇ ਤੇ ਗੱਲ ਕਰਾਂਗੇ।
ਜੀ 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 ਚਲੋ ਕੁਛ ਰੌਚਕ ਆਪਾਂ ਸੰਭਾਲ ਕੇ ਵੀ ਰੱਖ ਲੈਂਦੇ ਹਾਂ ਅੱਗੇ ਵਾਸਤੇ। ਚਰਨਜੀਤ ਬਰਾੜ ਜੀ, ਬਹੁਤ ਬਹੁਤ ਸ਼ੁਕਰੀਆ। ਕਹਿੰਦੇ ਕਿ ਅਕਾਲੀ ਦਲ ਬਾਰੇ ਤੁਸੀਂ ਘੱਟ ਕਰਦੇ ਹੋ ਗੱਲ, ਤੇ ਨਹੀਂ, ਅਕਾਲੀ ਦਲ ਬਾਰੇ ਆਪਾਂ ਗੱਲ ਕਰ ਲਈ ਹੈ ਜੀ।
ਨਹੀਂ ਨਹੀਂ ਜੀ, ਇੱਕ ਵਾਰੀ ਮੈਂ ਕਿਸੇ ਦਫ਼ਤਰ 'ਚ ਬੈਠਾ ਸੀਗਾ ਤੇ ਉਹ ਬਜ਼ੁਰਗ ਕੋਲ ਲੰਘ ਰਹੇ ਸੀ, ਕਹਿੰਦੇ ਉਹਨਾਂ ਨੇ ਜਾਣ ਕੇ ਮੈਨੂੰ ਬੜਾ ਅਦਬ ਦਿੱਤਾ ਤੇ ਕਹਿੰਦੇ ਯਾਰ ਅੱਜ ਕੱਲ੍ਹ ਤੂੰ ਅਕਾਲੀਆਂ ਦੇ ਹੱਕ 'ਚ, ਉਦੋਂ ਨਾ ਦੋ ਚਾਰ ਖਬਰਾਂ ਆਈਆਂ ਸੀ ਮਜੀਠੀਆ ਇੱਦਾਂ ਦਾ, ਕਹਿੰਦੇ ਯਾਰ ਤੂੰ ਅੱਜ ਕੱਲ੍ਹ ਕਾਕੇ ਜ਼ਿਆਦਾ ਨਹੀਂ, ਤੂੰ ਤਾਂ ਅਕਾਲੀਆਂ ਦੇ ਵਾਹਵਾ ਖੁੰਬ ਠੱਪਦਾ ਸੀ।
ਜੀ।
ਮੈਂ ਕਿਹਾ ਤੁਹਾਨੂੰ ਤੁਹਾਨੂੰ ਖੁਸ਼ੀ ਉਹਦੇ ਨਾਲ ਮਿਲਦੀ ਸੀਗੀ ਜੀ। ਤੋ ਮਤਲਬ ਮੇਰਾ ਭਰਾ ਵੀ ਨਾਲ ਸੀਗਾ, ਤਾਂ ਅਸੀਂ ਬੜਾ ਹੱਸੇ ਬਾਅਦ ਦੇ ਵਿੱਚ ਕਿ ਮਤਲਬ ਸਰਕਾਰ ਦੀ ਜਵਾਬਦੇਹੀ ਜ਼ਿਆਦਾ ਹੁੰਦੀ ਆ, ਉਹਦੀ ਆਲੋਚਨਾ ਜਦੋਂ ਅਕਾਲੀ ਸਰਕਾਰ ਦੇ ਵਿੱਚ ਸਨ ਤਾਂ ਅਸੀਂ ਉਦੋਂ ਜ਼ਿਆਦਾ ਮਤਲਬ ਕਿ ਉਹਨਾਂ ਦੀ ਅੱਖ 'ਚ ਰੜਕਦੇ ਸੀਗੇ।
ਹੂੰ।
ਹੁਣ ਇਹ ਸਮਾਂ ਬਦਲ ਜਾਂਦਾ।
ਜੀ ਜੀ।
ਇਹ ਹੈ ਜੀ, ਅਸੀਂ ਗੱਲ ਕਰਦੇ, ਅਸੀਂ ਸਾਰਿਆਂ ਦੀ ਗੱਲ ਕਰਦੇ ਹਾਂ ਜੀ।
ਬਿਲਕੁਲ।
ਜੇ ਕੋਈ ਚੰਗਾ ਨੇਤਾ ਕੋਈ ਚੰਗਾ ਕਰਦਾ ਹੈ, ਅਸੀਂ ਕਦੇ ਪਾਰਟੀ ਨਹੀਂ ਦੇਖੀ। ਅਸੀਂ ਕਹਿੰਦੇ ਕਿ ਯਾਰ ਆਹ ਬੰਦਾ ਕੁਆਲਿਟੀ ਆ ਕਿਸੇ ਨੇਤਾ 'ਚ, ਤਾਂ ਅਸੀਂ ਕਹਿੰਦੇ ਕਿ ਯਾਰ ਹਾਂ ਫਲਾਣੇ 'ਚ ਕੁਆਲਿਟੀ ਆ।
ਹੂੰ।
ਕਿਸੇ 'ਚ ਔਗਣ ਆ, ਅਸੀਂ ਕਹਿੰਦੇ ਹਾਂ ਕਿਸੇ 'ਚ ਗਲਤੀ। ਮੈਂ ਵਾਰ-ਵਾਰ ਕਹਿੰਦਾ ਹੁੰਦਾ ਕਿ ਸਾਰੀਆਂ ਪਾਰਟੀਆਂ 'ਚ ਮੇਰੇ ਯਾਰ ਦੋਸਤ ਬੈਠੇ ਆ, ਕਿਸੇ ਯਾਰ ਦੋਸਤ ਨੇ ਅੱਜ ਤੱਕ ਮੈਨੂੰ ਕਿਹਾ ਹੀ ਨਹੀਂ ਕਿ ਮਿੰਟੂ ਸਾਡੀ ਖਬਰ ਨਾ ਕਰ।
ਹੂੰ। ਜੀ।
ਮੈਂ ਇਸ ਗੱਲੋਂ ਮਤਲਬ ਕਿ ਆਪਣੇ ਆਪ ਨੂੰ ਬੜਾ ਹੀ ਕਿਸਮਤ ਵਾਲਾ ਸਮਝਦਾ, ਕਦੇ ਕਿਸੇ ਨੇ ਨਹੀਂ ਕਿਹਾ ਮੈਨੂੰ ਅੱਜ ਤੱਕ।
ਬਹੁਤ ਵੱਡੀ ਗੱਲ ਹੁੰਦੀ ਵੈਸੇ, ਚਲੋ ਜਿੱਥੇ ਤੁਹਾਡੀ ਪਹੁੰਚ ਵੀ ਹੋਵੇ ਤੇ ਅਗਲਾ ਫਿਰ ਜ਼ੋਰ ਲਾਉਂਦਾ ਹੈ।
ਹਾਂਜੀ, ਅੱਜ ਤੱਕ ਕਿਸੇ ਨੇ ਨਹੀਂ ਕਿਹਾ।
ਹੂੰ।
ਹਾਂ ਠੀਕ ਹੈ, ਤੁਸੀਂ ਆਪਣੇ ਕ੍ਰਿਟੀਸਿਜ਼ਮ ਦਾ ਜਿਹੜਾ ਹੈ ਨਾ ਬਈ ਉਹ ਪੱਧਰ ਠੀਕ ਰੱਖੋ ਯਾਰ।
ਹਾਂ ਬਿਲਕੁਲ, ਮਿਆਰ ਇੱਕ ਬਣਾ ਕੇ ਰੱਖਣਾ ਚਾਹੀਦਾ
ਹਾਂਜੀ, ਪੱਧਰ ਰੱਖੋ।
ਜੀ। ਪੰਜਾਬ ਬਾਈ ਜੀ, ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ ਤੁਹਾਡਾ, ਸਾਰੇ ਦੋਸਤਾਂ ਦਾ ਸ਼ੁਕਰੀਆ। ਰਵੀ ਜੀ, ਬਹੁਤ ਸ਼ੁਕਰੀਆ ਤੁਹਾਡਾ ਜੀ। ਇਹ ਕਹਿੰਦੇ ਕਿ ਰਵਜੋਤ ਗਰੇਵਾਲ ਦੇ ਹੱਕ ਦੇ ਵਿੱਚ ਮਨਪ੍ਰੀਤ ਐਲੀ ਜੀ ਹੋਰਾਂ ਨੇ ਕਹਿੰਦੇ ਪੋਸਟ ਪਾਈ ਹੈ, ਤੇ ਨਾਲ ਹੀ ਕਹਿ ਰਹੇ ਕਿ ਕੁੰਵਰ ਵਿਜੇ ਪ੍ਰਤਾਪ ਵੀ ਆਪਣੇ ਫੇਸਬੁੱਕ ਤੇ ਲਾਈਵ ਹੋ ਕੇ ਦੱਸ ਰਹੇ ਨੇ ਕਿ ਐਸ ਐਸ ਪੀ ਨੇ ਉੱਥੇ ਕਹਿੰਦੇ ਵੀ ਕਿੱਦਾਂ ਦਾ ਵਰਕ ਕੀਤਾ ਹੈ।
ਦੇਖੋ, ਵਰਕ ਦੀ ਜਿਹੜੀ ਹੈ ਨਾ ਉਹਦੀ ਅੱਡ ਤੋਂ ਤੁਸੀਂ ਕੋਈ ਵੀ ਬੰਦਾ ਹੈ ਨਾ, ਕਿਸੇ ਦੇ ਕੰਮ ਦੀ ਤੁਸੀਂ ਸਮੀਖਿਆ ਕਰ ਸਕਦੇ ਹੋ।
ਹੂੰ।
ਕੁੰਵਰ ਜੀ ਬਹੁਤ ਆਲਾ ਅਫਸਰ ਰਹੇ ਨੇ, ਉਹਨਾਂ ਨੇ ਨਾਲ ਦੱਸਿਆ ਵੀ ਮੈਂ ਕਸ਼ਮੀਰ 'ਚ ਇਲੈਕਸ਼ਨ ਕਰਵਾਇਆ ਜਾ ਕੇ, ਪੰਜਾਬ ਪੁਲਿਸ ਨੂੰ ਲਿਜਾ ਕੇ।
ਜੀ। ਹੂੰ ਹੂੰ। ਜੀ।
ਮੈਂ ਇੱਥੇ ਸਪੈਸ਼ਲ ਵੀ ਸਰਕਾਰਾਂ ਸਗੋਂ ਮੈਨੂੰ ਪੀ ਏ ਪੀ 'ਚ ਉੱਥੇ ਤੱਕ ਰੱਖਦੀਆਂ ਸੀ, ਚੋਣ ਕਮਿਸ਼ਨ ਮੈਨੂੰ ਲੈ ਕੇ ਆਉਂਦਾ ਸੀਗਾ।
ਹੂੰ।
ਬਈ ਉਹਨਾਂ ਦਾ ਮਤਲਬ ਕਿ ਜਿਹੜਾ ਦ੍ਰਿਸ਼ਟੀਕੋਣ ਆ ਉਹਦੇ 'ਚ ਤਜਰਬਾ, ਬਹੁਤ ਵੱਡਾ ਤਜਰਬਾ ਹੈ। ਪਰ ਆਪਾਂ ਕਿਸੇ ਹੋਰ ਐਂਗਲ ਤੋਂ ਗੱਲ ਨੂੰ ਛੋਇਆ ਸੀ, ਉਹ ਐਂਗਲ ਕਿ ਕੀ ਇੱਕ ਪੁਲਿਸ ਆਫੀਸਰ ਕਿਸੇ ਖਾਸ ਹਾਲਾਤ ਵਾਸਤੇ, ਖਾਸ ਇਲਾਕੇ ਵਾਸਤੇ ਤਿਆਰ ਹੈ।
ਹੂੰ। ਹੂੰ।
ਹਾਲਾਂਕਿ ਇਹ ਸਵਾਲ ਬਣੇਗਾ ਕਿ ਫਿਰ ਜੇ ਉਹ ਤਿਆਰ ਨਹੀਂ ਤਾਂ ਕੀ ਉਸ ਨੂੰ ਮਤਲਬ ਕਿ ਰੈਸਟ ਦੀ ਜ਼ਰੂਰਤ ਹੈ ਤਾਂ ਉਹ ਡਿਊਟੀ ਆਫ ਕਰੇ, ਉਹ ਇੱਕ ਵੱਖਰਾ ਵਿਸ਼ਾ ਹੈ।
ਜੀ।
ਸਾਡਾ ਕੰਸਰਨ ਸਰ ਇਹੀ ਸੀ ਕਿ ਅੱਜ ਇੱਕ ਅਫਸਰ, ਕੋਈ ਵੀ ਅਫਸਰ ਹੈ, ਉਹ ਦੂਜਿਆਂ ਵਾਸਤੇ ਸਬਕ ਵੀ ਹੈ, ਪਰ ਲਾਉਣ ਵਾਲੇ ਕੌਣ ਹੈ?
ਹੂੰ।
ਜੇ ਉਹਨੇ ਪਰਚੇ ਗਲਤ ਕੀਤੇ ਨੇ, ਠੀਕ ਹੈ ਜੀ, ਐਸਐਸਪੀ ਸਾਹਿਬਾਂ ਨੇ, ਤਾਂ ਹੇਠਲੇ ਪੱਧਰ ਤੇ ਤਾਂ ਪਹਿਲਾਂ ਹੀ ਨਿਯੁਕਤੀਆਂ ਜਿਹੜੀਆਂ ਉਹ ਮਨ ਚਾਹੀਆਂ ਹੋ ਗਈਆਂ।
ਜੀ। ਹੂੰ ਹੂੰ।
ਜਦੋਂ ਨਿਯੁਕਤੀਆਂ ਮਨ ਚਾਹੀਆਂ ਨੇ, ਜਦੋਂ ਤਾਕਤ ਉਹਨਾਂ ਦੇ ਨਾਲ ਆ, ਜਦੋਂ ਤਾਕਤ ਇਹ ਕਹਿ ਰਹੀ ਹੈ ਕਿ ਕਰੋ, ਕੌਣ ਰੋਕੇਗਾ ਹੁਣ ਸਾਰਿਆਂ ਚੋਂ?
ਜੀ। ਹੂੰ।
ਪਰ ਗਾਜ਼ ਇੱਕ ਤੇ ਡਿੱਗੀ ਆ, ਗਾਜ਼ ਤੇ ਸਾਰਿਆਂ ਤੇ ਡਿੱਗਣੀ ਚਾਹੀਦੀ ਹੈ ਨਾ।
ਬਿਲਕੁਲ ਬਿਲਕੁਲ ਬਿਲਕੁਲ।
ਜਿਨ੍ਹਾਂ ਨੇ ਉਹ F I F I R S S P ਸਾਹਿਬਾਂ ਨੇ ਤਾਂ ਨਹੀਂ ਕੱਟੀ ਹੁੰਦੀ ਨਾ।
ਜੀ।
ਐਫ ਆਈ ਆਰ ਦੀ ਤਾਕਤ, ਕੁੰਵਰ ਜੀ ਨੂੰ ਧਿਆਨ ਨਾਲ ਸੁਣੋ ਨਾ, ਕਿ ਭਾਈ ਗ੍ਰਿਫਤਾਰੀ ਦਾ ਅਧਿਕਾਰ ਐਸਐਸਪੀ ਕੋਲ ਵੀ ਹੁੰਦਾ ਤੇ ਇੱਕ ਕਾਂਸਟੇਬਲ ਕੋਲ ਵੀ ਹੁੰਦਾ ਹੈ, ਠੀਕ ਹੈ ਨਾ ਜੀ।
ਹੂੰ।
ਸੋ ਇਸ ਕਰਕੇ ਅਧਿਕਾਰ ਸਾਰਿਆਂ ਕੋਲ ਬਰਾਬਰ ਨੇ। ਫਿਰ ਇਹ ਇਹ ਆ ਕਿ ਨਿਯੁਕਤੀਆਂ ਕਰਨ ਵਾਲੇ ਤਾਂ ਪਿੱਛੇ ਰਹਿ ਗਏ, ਪਰਚੇ ਕਰਨ ਵਾਲੇ ਵੀ ਪਿੱਛੇ ਰਹਿ ਗਏ, ਇੱਕ ਅਫਸਰ ਸਾਹਿਬਾਂ ਕਿਉਂ?
ਜੀ। ਹੂੰ।
ਸਾਡਾ ਇੱਕ ਕੰਸਰਨ ਸੀਗਾ, ਤੁਸੀਂ ਸਮੀਖਿਆ ਕਰੋ, ਕੁੰਵਰ ਜੀ ਕਰਦੇ ਆ, ਅਸੀਂ ਉਹਨਾਂ ਦੀ ਗੱਲ ਨੂੰ ਤਾਂ ਰੱਦ ਹੀ ਨਹੀਂ ਕਰਦੇ, ਉਹ ਤਾਂ ਆਪਦੇ ਤਜਰਬੇ ਦੇ ਬਿਹਾਫ ਤੇ ਬੋਲ ਰਹੇ ਨੇ, ਠੀਕ ਹੈ ਨਾ ਜੀ।
ਜੀ ਜੀ ਬਿਲਕੁਲ ਜੀ।
ਸਾਡਾ ਸਾਡਾ ਤੇ ਇਹੀ ਆ ਕਿ ਹਾਂ, ਯਾਲੀ ਸਾਹਿਬ ਬੋਲ ਰਹੇ ਨੇ ਤਾਂ ਉਹਨਾਂ ਦਾ ਵੀ ਇੱਕ ਬਹੁਤ ਵੱਡਾ ਤਜਰਬਾ ਹੈ, ਸਭ ਪਤਾ ਉਹਨਾਂ ਨੂੰ ਅਫਸਰਸ਼ਾਹੀ ਦੇ ਵਿੱਚ।
ਹੂੰ। ਬਿਲਕੁਲ।
ਸਾਡੇ ਦੋ ਤਿੰਨ ਨੁਕਤੇ ਸੀਗੇ ਇਹਦੇ ਵਿੱਚ ਕਿ ਇੱਕ ਅਫਸਰ ਜਿਹੜਾ ਤੁਹਾਡਾ ਕੋਈ ਟ੍ਰੈਜਡੀ ਚੋਂ ਲੰਘਿਆ, ਜਿਹਦਾ ਕੋਈ ਬਾਰਡਰ ਰੇਂਜ ਦਾ ਕੋਈ ਤਜਰਬਾ ਨਹੀਂ ਹੈ, ਜਿਸ ਨੂੰ ਸਪੈਸ਼ਲ ਨਿਯੁਕਤੀ ਦਿੱਤੀ ਜਾਂਦੀ ਹੈ, ਫਿਰ ਉਹਦੇ ਤੋਂ ਪਹਿਲਾਂ ਹੇਠਾਂ ਨਿਯੁਕਤੀਆਂ ਸਪੈਸ਼ਲ ਕੀਤੀਆਂ ਜਾਂਦੀਆਂ, ਜਿਨ੍ਹਾਂ ਦਾ ਚੋਣ ਕਮਿਸ਼ਨ ਹੀ ਤਬਾਦਲਾ ਕਰਦਾ ਹੈ।
ਹੂੰ। ਹੂੰ।
ਉੱਥੇ ਹੀ ਪਰਚਿਆਂ ਦੀ ਹੁਣ ਦੁਬਾਰ ਤੋਂ ਕਹਿ ਲਓ ਕਿ ਸਮੀਖਿਆ ਚੱਲ ਰਹੀ ਹੈ।
ਜੀ।
ਜੇ ਗਲਤ ਹੋਏਗਾ ਤਾਂ ਜਿਹੜੇ ਜਿਹੜੇ ਥਾਣਿਆਂ 'ਚ ਐਫ ਆਈ ਆਰ ਕੱਟੀ ਆ, ਇਕੱਲਾ ਐਸ ਐਸ ਪੀ ਕਿਉਂ?
ਆ ਬਿਲਕੁਲ ਉਹੀ ਹੈ ਵੀ ਇਕੱਲਾ ਇੱਕ ਬੰਦਾ ਤੇ ਕਰ ਵੀ ਨਹੀਂ ਸਕਦਾ ਕੋਈ ਕਾਰਵਾਈ ਏਡੀ ਵੱਡੀ।
ਫਿਰ ਤਾਂ ਜਿਹੜੇ ਕੱਟਣ ਵਾਲੇ ਤੇ ਕਟਵਾਉਣ ਵਾਲੇ ਆ ਨਾ, ਠੀਕ ਹੈ ਨਾ ਜੀ। ਉਹ ਸਬਕ ਦੂਜੀ ਪੁਲਿਸ ਨੂੰ ਵੀ ਹੈ।